ਉਹ ਜੜ ਤੇ ਮਾਰਿਆ ਉਹਦੇ।
ਲੋ ਬਾਈ, ਲੈਂਟਰ ਦੀ ਚੱਲਦੀ ਭਨਾਈ। ਆ ਜਾਊਗਾ ਗੱਬੇ ਤੇ ਲੋਟ ਹੈ, ਇੱਥੇ ਤੇ ਆਉਣਾ ਲੋਟ ਹੈ ਨਾ ਬਾਈ। ਹੈਲਟੀ ਵੀ ਕੰਮ ਨਵੇੜੀ ਜਾਂਦੀ ਨਾਲ ਦੀ ਨਾਲ। ਆ ਲੋ, ਹਟਦਾ ਨਹੀਂ ਬਾਈ, ਗਲੀ ਕੱਢ ਕੇ ਹਟੂਗਾ ਹੀ ਵਿੱਚ ਨੂੰ, ਗੁੱਸਾ ਖਾ ਗਿਆ।
ਤੈਨੂੰ ਕਹਾ ਭਿੰਦਰ।
ਚਲ ਸਰੀਆ ਮੈਂ ਕਿਹਾ ਜਮਾਂ ਹੀ ਨਵਾਂ ਨਿਕਲਦਾ ਹਨਾ, ਇਹਨੂੰ ਸਲਾਬਾ ਨਹੀਂ ਨਾ ਲੱਗਿਆ ਹੈਗਾ।
ਇਹ ਕੱਲੇ ਪਿਆ ਹੁੰਦਾ।
ਚੱਲ ਉਹ ਬੱਲੇ ਚੱਕ ਤੇ ਫੱਟੇ। ਤੁਰ ਪਿਆ ਵਾਢਾ, ਤੁਰ ਪਿਆ ਵਾਢਾ ਇਹਦਾ ਵੀ। ਲੋ ਬਾਈ, ਕਰਤਾ ਸਾਰਾ ਹੀ ਢਹਿ ਢੇਰੀ।
ਲੱਗਿਆ ਹੋਇਆ ਉਹ ਆ ਪਰ।
ਪੱਖਾ ਲੱਗਿਆ ਵਾ ਤਾਂ ਕੋਈ ਨਹੀਂ, ਉੱਪਰ ਗਿਰੀ ਜਾਣ ਦੇ।
ਕੋਈ ਨਹੀਂ ਖੁੱਲ ਜੂਗਾ। ਕੋਈ ਨਹੀਂ ਖੁੱਲ।
ਠੀਕ ਨੀ,
ਹਾਂ।
ਖੋਲਣਾ ਨਹੀਂ ਤਾਂ ਹੇਠ ਤਾਂ। ਆਹ ਚੀਜ਼ ਵਧੀਆ। ਚਲ ਉਹ ਬਾਈ ਨਿੰਮਾ ਜੱਟ ਕੱਖ ਲੈ ਕੇ ਆ ਗਿਆ। ਉਹ ਲੈਂਟਰ ਆ, ਲੈਂਟਰ ਦਾ ਫਰਕ ਦੇਖ ਲਾ, ਉਹ ਸਲਾਬਾ ਏ, ਉਹ ਲੈਂਟਰ ਸਲਾਬਾ ਏ, ਉਹ ਟੁੱਟੀ ਜਾਂਦਾ। ਚਲੋ ਬਾਈ, ਚੱਲਦਾ ਕੰਮ।
ਸਾਰਾ ਹੀ। ਮੈਂ ਕਿਹਾ ਜਿੰਨਾ ਕੰਕਰੀਟ ਬਾਹਰ ਗੇਰਿਆ ਤਾਂ ਉਨਾ ਹੀ ਫੇਰ ਹੋ ਗਿਆ। ਇਹ ਤਾਂ ਹੁਣ ਹੇਠਾਂ ਹੀ ਦੱਬ ਆਉਣਾ ਉਰੇ, ਹਨਾ?
ਹੇਠਾਂ ਹੀ ਦੱਬਦਾ, ਇੱਟਾਂ ਕੱਢ ਲੈਣੀ ਆਪਾਂ ਨੇ।
ਆਹ ਇੱਧਰ ਕਿੱਡਾ ਪ੍ਰੋਜੈਕਟ ਕਿੱਧਰ ਲਾਇਆ ਇਹ? ਹੈਂ?
ਉੱਧਰ ਵੀ ਹੋਣਾ ਉਹਦਾ ਕੰਮ ਖਤਰਨਾਕ ਉਹ ਵੀ।
ਹੈਂ? ਇਹ ਸਾਰਾ ਵੈਲਡ ਹੋਇਆ ਵਾ ਨਾ, ਇੱਥੇ ਆ ਕੇ ਪਤਾ ਲੱਗਦਾ ਜੇ।
ਹਾਂ, 10 ਬੰਦਿਆਂ ਚੱਕੋਗਾ ਤਾਂ 10 ਬੰਦਿਆਂ ਤੇ
ਹੈਂ? 10 ਤੇ। ਚਲ ਠੀਕ ਹੈ ਬਾਈ, ਇੱਧਰ ਮਕਾਨ ਪੈਣਾ ਹੋਣਾ ਸ਼ੁਰੂ ਇੱਥੇ ਤੇ ਤਾਂ ਚੱਲਣਾ ਕੰਮ।
10 ਬੰਦੇ ਲੱਗ ਗਏ।
ਦੇਖ ਕਹੀ ਆਉਂਦੀ ਕੰਮ ਬਣੀ ਹੜੀਪਾ ਕਹੀ ਇਹ। ਚਲੋ ਚੱਲੀ ਜਾਂਦਾ ਬਾਈ ਕੰਮ, ਬਾਕੀ ਧੁੱਪ ਬਹੁਤ ਆ ਬਾਈ। ਸ਼ਾਮ ਨੂੰ ਮੋਢੇ ਤਾਂ ਮਾੜੇ ਜਿਹੇ ਥੱਕਦੇ ਹੋਣੇ ਹਨਾ? ਹੈਂ? ਇੱਧਰ ਸਰੀਆ ਬਹੁਤ ਪਿਆ ਹਨਾ? ਸਰੀਆ ਮੈਂ ਇੱਧਰ ਬਹੁਤ ਪਿਆ ਏ।
ਇਹ ਲੰਬਾ ਸਰੀਆ ਵਾ, ਥੱਲੇ ਆਉ ਸਰੀਆ ਦਾ ਉੱਪਰ ਹੀ ਰੱਖ ਲਿਆ।
ਹਾਂ, ਵਾਹ ਜੀ ਵਾਹ। ਇੱਧਰ ਮੈਂ ਕਹਿੰਦਾ ਸੀਸੇ ਆਪਣੇ ਪਏ ਆ ਉਹ।
ਨਾ ਨਾ, ਆਪਣੇ ਨਹੀਂ, ਇਹਨਾਂ ਦੇ।
ਅੱਛਾ, ਉਹ ਟੁੱਟੇ ਜਿਹੜੇ।
ਉਹ ਵੀ ਇਹਨਾਂ ਦੇ ਹੀ ਸਾਰੇ ਪਹਿਲਾਂ ਹੀ ਟੁੱਟੇ ਪਏ।
ਅੱਛਾ, ਲੈ ਬਾਈ ਪਾਣੀ ਪਿਲਾ ਯਾਰ। ਬਾਈ ਆ ਵੀ ਬਾਈ ਹਲਟੀ ਚਲਾਉਂਦਾ ਬਾਈ। ਸ਼ਾਮ ਨੂੰ ਮਾੜਾ ਜਿਹਾ ਪੈ ਕੇ ਪਤਾ ਲੱਗਦਾ ਹੈ ਵੀ ਮੋਢਿਆਂ ਜਿਹਾ ਪ੍ਰਤੀ ਕਰਦਾ ਦਰਦ ਹੈ।
ਪੁਰਾਣਾ ਬੰਦਾ ਦਾ ਜਿਹੜਾ ਉਹਦੀ ਬਾਂਹ ਸੁੱਜ ਗਈ ਸੀ ਸਾਰੀ।
ਹੈਂ? ਕੱਲ ਵਾਲੇ ਦੀ।
ਨਾ ਨਾ, ਜਿਹੜਾ ਉੱਧਰ ਬੜਾ ਲੈਂਟਰ ਤੋੜਦਾ ਤਾ,
ਅੱਛਾ ਅੱਛਾ, ਉੱਪਰ ਵਾਲਾ ਦੂਆ ਆ ਬਾਈ ਦੱਸਦਾ ਤਾਂ ਕਹਿੰਦਾ ਮੈਂ ਰੋਜ਼ ਚਲਾਉਂਦਾ, ਕਹਿੰਦਾ ਸ਼ਾਮ ਨੂੰ ਇਹ ਮਾੜਾ ਜਿਹਾ ਹੁੰਦਾ ਏ ਦਰਦ।
ਮੁੜ ਕੇ ਨਹੀਂ ਆਇਆ। ਉਹ ਬੰਦਾ ਨਵਾਂ ਤਾ।
ਹਾਂ, ਸਰੀਏ ਨੂੰ ਪਾਣੀ ਨਹੀਂ ਬਾਈ ਲੱਗਿਆ ਹੈਗਾ, ਉਹੋ ਜਿਹਾ ਹੀ ਪਿਆ ਏ। ਲੈ ਕਿਤੇ ਕਿਤੇ ਹੈਗਾ ਏ ਆ ਮਾੜਾ ਮੋਟਾ। ਇਹ ਮੈਨੂੰ ਪੁਰਾਣੀ ਲੈਂਥ ਪਈ ਵੀ ਲੱਗਦੀ ਏ ਵਿੱਚ, ਆਹ ਪੁਰਾਣੀ ਲੈਂਥ ਪਈ ਵੀ ਲੱਗਦੀ ਏ, ਪਾ ਦਿੰਦੇ ਹੁੰਦੇ ਕਈ ਗੱਲਾਂ ਆਪਾਂ ਹਨਾ।
ਮਾੜਾ ਮਾੜਾ ਪਾਣੀ ਲੱਗਿਆ ਵਾ ਉਹੀ ਹੋਇਆ।
ਹਾਂ ਚਲੋ ਬਾਈ, ਛੇਤੀ ਹੀ ਕੰਮ ਹੋਊਗਾ ਸ਼ੁਰੂ ਕੋਠੀ ਦਾ। ਉੱਧਰ ਵੀ ਪ੍ਰੋਜੈਕਟ ਚੱਲ ਪਿਆ ਆਹ ਬਾਈ ਨੇ ਕਰਿਆ ਹੋਣਾ ਸ਼ੁਰੂ ਕੰਮ ਬੜੇ ਘਾਣ ਵਾਲਾ। ਚਲੋ ਬਾਈ ਚੱਲਦੇ ਆ ਹੇਠ ਨੂੰ।
ਬਸ ਤੂੰ ਫੋਟੋ ਲੈ ਲੈ। ਲੋ ਬਾਈ, ਆ ਰਹਿ ਗਈ ਜਾਲੀ ਪੱਟ ਹੁਣ।
ਬਚਾ ਕੇ ਪੱਟੀ, ਕੰਮ ਆ ਜੂ।
ਆਹ ਜਾਲੀ ਰਹਿ ਗਿਆ ਤੇ ਬਾਅਦ ਵਿੱਚ ਪੱਟ ਨਹੀਂ ਹੋਣੀ ਹੈਗੀ।
ਲੈ ਵੀ।
ਅੰਦਰਲੇ ਪਾਸੇ ਚੱਕਰ ਹੋਣਾ ਕੋਈ ਲੱਗਿਆ ਹੋਣਾ ਕਰੈਕਟ ਅੰਦਰ।
ਉਹ ਵੀਰੇ, ਉਹ ਪੁੱਤਰ
ਹਾਂ, ਉਹਨੇ ਲਾ ਇੱਕ ਮਿੰਟ ਤੇ
ਉਹਨਾਂ ਬਣਾ ਦੇ ਨਾ ਕਰ ਕਰ ਕੈਮਰਾ ਸਿੱਧਾ
ਔਰ ਚੱਲ ਰਿਹਾ।
ਚੱਲ ਰਿਹਾ।
ਹਾਂ,
ਮੈਂ 500 ਰੁਪਏ ਲੈਣਾ ਬਈ।
ਅੱਛਾ।
ਦੇਖ ਜੀ, ਇਹ ਸਰਬਜੀਤ ਸ਼ੀਰੇ ਦਾ ਛੋਟਾ ਭਾਈ ਮੰਨੋ ਇਹਨੂੰ, ਤੇ ਇਹ ਆਪਣਾ ਪੇਟ ਪੱਟ ਰਿਹਾ। ਠੀਕ ਹੈ ਜੀ। ਤੂੰ ਇੱਧਰ ਮੇਰੀ ਗੱਲ ਸੁਣ, ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਦੱਸਾਂ ਤੇ ਦੱਸ ਦਿਆਂ।
ਹਾਂਜੀ।
ਮੇਰੀ ਸੁਣ ਲੈ ਗੱਲ ਆ, ਤੁਸੀਂ ਨਾ ਮੈਂ ਵੀ ਲੈਂਟਰ ਪਟਵਾਉਣਾ, ਪਰ ਹੁਣ ਮੈਂ ਕੈਂਸਲ ਕਰਤਾ।
ਸਰਬਜੀਤ, ਉਹ ਸਰਬਜੀਤ, ਇਹ ਪੱਟ ਨਹੀਂ ਹੋਣਾ।
ਤੈਨੂੰ ਦੱਸਾਂ ਗੱਲ ਤੇ ਮੈਂ ਤੈਨੂੰ ਦੱਸ ਦਿਆਂ, ਠੀਕ ਹੈ
ਹੂੰ
ਉਹ ਉੱਥੇ ਪੱਟ
ਨਾ? ਬਾਕੀ ਮੈਂ ਇਹਨੂੰ ਕੈਂਸਲ ਕਰਾਉਣਾ ਆਇਆ, ਕੈਂਸਲ ਕਰਤਾ, ਠੀਕ ਹੈ ਨਾ?
ਮਾਰਨੀ ਛੈਣੀ ਪੈ ਕੇ ਨਾ ਵਿੱਚ।
ਤੈਨੂੰ ਦੱਸਾਂ ਗੱਲ ਤੇ ਮੈਂ ਤੈਨੂੰ ਦੱਸ ਦਿਆਂ, ਇਹ ਡਾਇਲੌਗ ਜ਼ਰੂਰ ਪਾਉਣਾ ਵਿੱਚ।
ਹੂੰ
ਹਾਂ, thank you, okay miss. Baba ji, ਸਤਿ ਸ਼੍ਰੀ ਅਕਾਲ।
ਰੁਪਈਆ 500 ਬਣ ਗਿਆ ਮੇਰਾ, ਸਮਝ ਲਾ।
ਹੂੰ
ਕੈਂਸਲ ਹੋ ਗਿਆ, ਕੈਂਸਲ ਹੋ ਗਿਆ।
ਹੂੰ। ਸੱਬਲ ਲਾਵਾਂ? ਸੱਬਲ ਸੱਬਲ
ਉਹ ਖੱਬਲ ਹੈ ਕਿਤੇ ਨਿਗਾਹ ਚ?
ਪਈ ਉਰੇ।
ਕਿੱਥੇ ਲਿਆ?
ਕਿੱਧਰ?
ਕਿੱਥੇ? ਪਿੱਛੇ ਹਟ ਜੀ ਮੈਂ ਕਿਹਾ।
ਹਾਂਜੀ, ਨਿਕਲ ਗਿਆ ਤਾਂ ਉਹ ਜੜ ਤੇ ਮਾਰਿਆ ਉਹਦੇ।
ਹੈਲੋ। ਲੈਂਦਾ ਆ ਗਿਆ।
ਇਹ ਤਾਂ ਆ ਗਿਆ ਪਹਿਲਾਂ, ਆ ਵੀ ਆ ਗਿਆ।
ਹਾਂ।
ਫੁੱਟ ਫੁੱਟ ਗੇਟ ਭਰਤੀ ਚ ਦਿੱਤਾ ਵਾ ਇਹ।
ਹਾਂ।
ਬਾਹਰ ਫੜ ਕੇ ਮਾਮਾ ਜੀ ਲੱਗਿਆ ਰਹਿ ਗਿਆ ਹੁਣ ਤਾਂ ਬਸ।
ਨਹੀਂ, ਉਹਨੇ ਨਹੀਂ ਤਾਂ ਪਾਸਾ
ਮਾਮੂਲੀ ਜਾਈ ਹੈ। ਟੁੱਟ ਗਿਆ ਬਸ, ਹੋਰ ਖਾਸਾ ਨੀਵਾਂ ਟੁੱਟ ਗਿਆ।
ਚਲੋ ਜੀ।
ਬੋਝਲ ਬਣਿਆ ਵਾ ਪੂਰਾ। ਹਾਂ, ਇਹ ਪੰਨੀ ਪੈਣੀ ਹੈ ਉੱਪਰ ਦੇ ਵੀ। ਇੱਥੇ ਲੱਗੀ ਹੋਈ ਮੈਂ ਗਿਰ ਜਾਣਾ ਉਹਨਾਂ ਨਾਲੇ। ਖੜਦਾ ਮੈਂ।
ਥੋੜਾ ਥੱਲੇ ਦੇ ਭੰਨਣਾ ਪੈਣਾ ਹੈ, ਮੋਟੀ ਆ ਇਹ। ਆ ਚੱਕੀ ਜਰਾ ਮਾੜਾ।
ਮੈਂ ਉੱਪਰ ਤੇ ਨਾ ਕਿਤੇ ਗੁਰ
ਇੱਥੇ ਜਾਣੀ ਹੈ ਪੱਟ ਹਾਂ, ਹੋ ਗਿਆ ਤੇ ਕੰਮ।
ਆਹ ਜਾਲੀ ਜਿੰਨੀ ਓ ਭਾਰੀ ਹੈ ਇਹ।
ਹਾਂ।
ਲਓ ਬਈ, 30 ਕਿਲੋ ਲੋਹਾ ਕਰਤਾ ਆਪਾਂ ਨੇ।
ਜਾਲੀ ਭਾਰ ਹੈ।
ਆਪਾਂ ਨੂੰ ਚੱਕ ਕੇ ਉੱਧਰ ਰੱਖਣਾ।